ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ, ਆਪਾਂ ਪਿਛਲੇ ਸਾਲ ਤੋਂ ਨਸ਼ਾ ਸਮਗਲਰਾਂ ਦੇ ਖਿਲਾਫ ਲੜ ਰਹੇ ਹਾਂ, ਜੋ ਨਸ਼ਾ ਵੇਚ ਰਹੇ ਉਹਨਾਂ ਦੇ ਖਿਲਾਫ ਲੜ ਰਹੇ ਹਾਂ। ਤਾਂ ਆਪਾਂ ਨੂੰ ਇਹ ਲੜਦੇ ਹੋਏ ਵੱਖ-ਵੱਖ ਧਮਕੀਆਂ ਆਉਂਦੀਆਂ ਨੇ, ਬਾਹਰੋਂ ਅੰਦਰੋਂ ਆਉਂਦੀਆਂ ਨੇ। ਕੋਈ ਕਹਿੰਦਾ ਕੁਛ ਕਰਦਾ, ਕੋਈ ਕਹਿੰਦਾ ਕੁਛ ਕਰਦਾ, ਕੋਈ ਕਹਿੰਦਾ ਮਾਰਦਾ, ਕੋਈ ਕਹਿੰਦਾ ਜਵਾਕ ਮਾਰਦਾ, ਕੋਈ ਕਹਿੰਦਾ ਘਰ ਨੂੰ ਅੱਗ ਲਾ ਦਾਂਗੇ, ਕੋਈ ਕਹਿੰਦਾ ਕੁਛ ਕਰ ਦਾਂਗੇ। ਪਰ ਆਪਾਂ ਕਿਸੇ ਦੀ ਕੋਈ ਪਰਵਾਹ ਨਹੀਂ ਕਰਦੇ, ਆਪਾਂ ਵੀਡੀਓ ਵੀ ਨਹੀਂ ਪਾਉਂਦੇ ਜ਼ਿਆਦਾਤਰ। ਪਰ ਅੱਜ ਯਾਰ ਸਵੇਰੇ ਸਵੇਰੇ ਇੱਕ ਮੈਨੂੰ ਫੋਨ ਆਉਂਦਾ ਬੰਦੇ ਦਾ, ਦੋ ਫੋਨ ਆਉਂਦੇ ਨੇ। ਪਹਿਲਾਂ ਤਾਂ ਉਹਦੇ ਸਵੇਰੇ ਮੈਥੋਂ ਚੱਕਿਆ ਨਹੀਂ ਜਾਂਦਾ, ਫਿਰ ਮੈਂ ਉਹਨੂੰ ਫੋਨ ਕਰਦਾ, ਮੈਂ ਬਾਈ ਕੌਣ ਹੈ? ਕਹਿੰਦਾ ਵੀਰੇ ਤੂੰ ਇੱਕ ਵੀਡੀਓ ਪਾਈ ਆ ਕੋਈ ਰਸੂਲਪੁਰ, ਕਹਿੰਦਾ ਦੀਪ ਰਸੂਲਪੁਰ ਸਾਡਾ ਭਰਾ ਹੈ, ਤੂੰ ਉਹਦੇ ਖਿਲਾਫ ਵੀਡੀਓ ਪਾਈ ਹੈ। ਮੈਂ ਕਿਹਾ ਯਾਰ ਉਹ ਨਸ਼ਾ ਨੁਸ਼ਾ ਤਾਂ ਨਹੀਂ ਵੇਚਦਾ ਕਿਤੇ ਕੋਈ? ਪਹਿਲਾਂ ਗੱਲ ਤਾਂ ਮੈਂ ਕਿਹਾ ਮੇਰੇ ਚੇਤੇ ਨਹੀਂ, ਮੈਂ ਤੂੰ ਕਿਹਦੀ ਗੱਲ ਕਰਦਾ? ਮੈਂ ਮੈਨੂੰ ਲਿੰਕ ਭੇਜ ਦੇ ਕਿਹੜੀ ਵੀਡੀਓ ਹੈ। ਤੇ ਕਹਿੰਦਾ ਲਿੰਕ ਦਾ ਤਾਂ ਮੈਨੂੰ ਪਤਾ ਨਹੀਂ, ਫਲਾਨੇ ਬੰਦੇ ਦੇ ਪੇਜ ਤੋਂ ਚੱਕੀ ਹੈ ਵੀਡੀਓ, ਉਹਦਾ ਮੈਨੂੰ ਨੰਬਰ ਭੇਜ ਦੇ। ਮੈਂ ਉਹ ਤੋਂ ਪੁੱਛਦਾ, ਮੈਂ ਤੂੰ ਕੋਈ ਵੀਡੀਓ ਪਾਉਂਦਾ? ਆਪਾਂ ਤਾਂ ਕੋਈ ਵੀਡੀਓ ਨਹੀਂ ਪਾਈ। ਤੇ ਕਹਿੰਦਾ ਉਹ, ਮੈਂ ਫਿਰ ਉਹਨਾਂ ਨਾਲ ਫੇਰ ਗੱਲ ਕਰਦਾ, ਦੂਰੀ ਵਾਰ ਉਸੇ ਬੰਦੇ ਨਾਲ ਫੋਨ ਕਰਦਾ ਨਾ, ਮੈਨੂੰ ਫੇਰ ਫੋਨ ਆਉਂਦਾ, ਮੈਂ ਉਹਨੂੰ ਫੋਟੋ ਭੇਜਦਾ, ਮੈਂ ਕਿਹਾ ਕਿਤੇ ਰਾਸ਼ਟਰੀ ਸੰਤ ਹੈ ਜਿਹੜਾ ਉਹ ਰਸੂਲਪੁਰ, ਉਹਦੀ ਗੱਲ ਨਾ ਕਰਾਂ। ਮੈਂ ਕਿਹਾ ਬਾਈ ਤੂੰ ਇਹ ਬੰਦੇ ਦੀ ਗੱਲ ਕਰਦਾ? ਕਹਿੰਦਾ ਹਾਂ। ਮਾਰੇ ਤਾਂ ਇਹਦੇ ਖਿਲਾਫ ਤਾਂ ਵੀਡੀਓ ਮੈਂ ਦਰ ਰਾਤ ਪਾਉਣੀ ਆ, ਹਜੇ ਤੱਕ ਤਾਂ ਪਾਈ ਨਹੀਂ, ਇੱਕ ਪਹਿਲਾਂ ਵੀਡੀਓ ਪਾਈ ਸੀ ਕਿਰਾਂ, ਹੁਣ ਫੇਰ ਪਾ ਦਾਂਗੇ ਜੇ ਤੂੰ ਕਹੇ। ਮਹਾ ਤੈਨੂੰ ਕੀ ਦਿੱਕਤ ਆ ਮਹਾ ਪਾਉਣ ਦੀ, ਗੱਲ ਕਰ। ਉਹ ਇਹਦਾ ਲੈ ਰਿਹਾ ਸੀ ਬਹਾਨਾ ਹੈਗਾ ਕੋਈ ਉਹ ਨਸ਼ਾ ਵੇਚਣ ਵਾਲੇ ਦਾ ਬੰਦਾ ਸਪੋਰਟਰ ਨੂੰ ਨਸ਼ਾ ਵੇਚਣ ਵਾਲਾ ਫੋਨ ਕਰਾਉਂਦਾ ਵੀ ਖੜ ਜੇ, ਚੁੱਪੀ ਕਰ ਜੇ, ਡਰ ਜੇ। ਮੈਨੂੰ ਕਹਿੰਦਾ ਯਾਰ ਜੇ ਤੁਹਾਡੀਆਂ ਲੱਤਾਂ ਨਹੀਂ ਭਾਰ ਝੱਲਦੀਆਂ, ਐਂ ਬੋਲਿਆ। ਤਾਂ ਕਹਿੰਦਾ ਤੁਸੀਂ ਵੀਡੀਓ ਕਿਉਂ ਪਾਉਣੇ? ਮੈਂ ਫਲਾਨਾ ਗੈਂਗ ਦਾ ਬੰਦਾ ਕਿਸੇ ਤਕੜੇ ਗੈਂਗ ਦਾ ਨਾਂ ਲੈ ਰਿਹਾ ਆਪਦੀ ਜਾਂਚ ਤਾਂ। ਫਿਰ ਮੈਂ ਉਹਨੂੰ ਕਿਹਾ, ਮੈਂ ਬਾਈ ਤੂੰ ਮੈਨੂੰ ਕਾਹਦੀਆਂ ਧਮਕੀਆਂ ਦਿੰਦਾ, ਤੈਨੂੰ ਕੀ ਚਾਹੀਦਾ ਐਂ ਦੱਸ। ਕਹਿੰਦਾ ਤੇਰਾ ਐਡਰੈਸ ਭੇਜ। ਮੈਂ ਕਿਹਾ ਚੱਕ ਮੇਰਾ ਐਡਰੈਸ, ਆਹ ਮੇਰਾ ਐਡਰੈਸ ਹੈ, ਆਹ ਲੈ। ਤੁਹਾਨੂੰ ਮੈਂ ਹੁਣ ਸਾਰੀ ਉਹਦੀ ਚੈਟ ਪੜਾਉਣਾ। ਫਿਰ ਉਹ ਆਪਦੀ ਫੋਟੋ ਵੀ ਡਿਲੀਟ ਕਰ ਗਿਆ ਜਿਹੜੀ WhatsApp ਤੇ ਲੱਗੀ ਹੋਈ ਸੀ, ਕਿਉਂ ਮੈਂ ਉਹਦਾ ਸਕਰੀਨਸ਼ਾਟ ਲੈ ਲਿਆ ਸੀ। ਆਹ ਤਾਂ ਉਹ ਬੰਦਾ ਹੈ, ਆਹ ਉਹ ਬੰਦਾ, ਜੇ ਬੰਦੇ ਦੀ ਪਛਾਣ ਹੋਵੇ ਤਾਂ ਮੈਨੂੰ ਦੱਸਿਓ ਕਿੱਥੋਂ ਆ। ਆਹ ਇਹਦੀ ਚੈਟ ਆ ਦੇਖੋ, ਇਹਦੇ ਮੈਨੂੰ ਪਹਿਲਾਂ ਸਵੇਰੇ ਫੋਨ ਆਉਂਦੇ 9 ਵਜੇ ਦੋ, ਫਿਰ ਮੈਂ ਉਹਨੂੰ ਪੁੱਛਦਾ ਕੌਣ ਆ ਵੀ, ਫਿਰ ਮੈਂ ਉਹਨੂੰ ਫੋਨ ਕਰਦਾ, ਫਿਰ ਆ ਗਾਹਾਂ ਗੱਲਬਾਤ ਹੁੰਦੀ ਹੈ, ਫਿਰ ਮੈਨੂੰ ਤਾਂ ਬੋਲਦਾ ਵੀ ਮੈਂ ਆਇਆ, ਫਿਰ ਮੈਨੂੰ ਆਹ ਪੁੱਛਦਾ ਆਹ ਬੰਦਾ, ਪਹਿਲਾਂ ਤਾਂ ਕਹਿੰਦਾ ਨਹੀਂ, ਫਿਰ ਬਾਅਦ ਚ ਕਹਿੰਦਾ ਹਾਂ ਇਹੀ ਬੰਦਾ ਹੈ। ਇੱਥੋਂ ਪਤਾ ਲੱਗਦਾ ਇਹਨੇ ਫੋਟੋ ਦੇਖ ਕੇ ਕਹਿੰਦਾ ਇਹ ਨਹੀਂ ਹੈਗਾ, ਨੋ that. ਫਿਰ ਬਾਅਦ ਚ ਕਹਿੰਦਾ ਹਾਂ ਹਾਂ ਇਹੀ ਬੰਦਾ, ਇਹ ਸਾਡਾ ਭਰਾ ਹੈ। ਮਹਾ ਯਾਰ ਇਹ ਤਾਂ ਸਿੱਖ ਧਰਮ ਦੇ ਖਿਲਾਫ, ਹਰੇਕ ਮੁੱਦੇ ਦੇ ਖਿਲਾਫ, ਜੋ ਜੁਝਾਰੂ ਸਿੱਖ ਉਹਨਾਂ ਖਿਲਾਫ ਵੀ ਬੋਲਦਾ, ਇਹਦੇ ਖਿਲਾਫ ਤਾਂ ਵੀਡੀਓ ਪਾਈਆਂ ਤੇ ਗਾਹਾਂ ਵੀ ਪਾਵਾਂਗੇ। ਪਰ ਇਹ ਬੰਦਾ ਇਸ ਬੰਦੇ ਦਾ ਸਹਾਰਾ ਲੈ ਕੇ ਨਸ਼ੇ ਵਾਲਾ ਬੰਦਾ ਜਾਣ ਕੇ ਧਮਕੀਆਂ ਦਾ ਬੋਲਣੋਂ ਹਟ ਜਾ। ਮੈਨੂੰ ਕਹਿੰਦਾ ਐਡਰੈਸ ਭੇਜ ਦੇ ਤੇਰਾ, ਤੇਰੀਆਂ ਲੱਤਾਂ ਨਹੀਂ ਭਾਰ ਚੱਲਦੀਆਂ। ਫਿਰ ਮੈਂ ਉਹਨੂੰ ਦੱਸਿਆ, ਮਾਂ ਬਾਈ ਤੂੰ ਲੱਤਾਂ ਭਾਰ ਚੱਲਣਾ ਕਿਹੜੀਆਂ ਗੱਲਾਂ ਕਰਦਾ, ਮੇਰਾ ਸਾਰੀ ਉਮਰ ਕੋਰਟਾਂ ਕਚਹਿਰੀਆਂ 'ਚ ਲੰਘ ਗਿਆ ਹਨਾ। ਫਿਰ ਮੈਂ ਉਹਨੂੰ ਉਹਦਾ ਐਡਰੈਸ ਭੇਜਤਾ, ਮੈਂ water box road Preet gym. Photo ਇਹਨੇ ਹਟਾਤੀ ਸੀ ਆਪਦੀ ਕੁਦਰਤੀ, ਮੈਂ ਸਕਰੀਨਸ਼ਾਟ ਪਹਿਲਾਂ ਲੈ ਲਈ ਸੀ। ਮੈਂ ਫਿਰ ਮੈਂ ਕਿਹਾ ਤੂੰ ਕਿਸੇ ਚਿੱਟਾ ਵੇਚਣ ਵਾਲਾ ਦਾ ਆੜੀ ਲੱਗਦਾ, ਐਡਰੈਸ ਮੰਗਦਾ ਸੀ, ਭੇਜਤਾ। ਮੈਂ ਇਕੱਲਾ ਹੀ ਹੁੰਨਾ, ਜੋ ਬਣਦਾ ਕਰ ਲਈ। ਆਹ ਇਹਦੀ ਫੋਟੋ ਹੈ। ਇਹ ਬਾਈ ਐਂ ਡਰਾਉਂਦੇ ਨੇ, ਐਂ ਧਮਕੀਆਂ ਦਿੰਦੇ ਨੇ ਵੀ ਚੁੱਪ ਕਰ ਜਾ। ਆਪਣੀ ਕੋਈ ਇਹ ਮਨਸ਼ਾ ਉਹ ਨਹੀਂ ਹੈਗੀ ਕਿ ਵੀ ਆਪਾਂ ਕਿਸ ਨੂੰ ਕਹੀਏ ਵੀ ਸਾਨੂੰ ਆਹ ਚੀਜ਼ ਚਾਹੀਦੀ, ਆਹ ਚੀਜ਼ ਚਾਹੀਦੀ। ਆਪਾਂ ਤਾਂ ਦੱਸਦੇ ਹਾਂ ਵੀ ਇਹ ਲੋਕ ਕਿਵੇਂ ਨਸ਼ਾ ਵੇਚਣ ਵਾਲਾ ਬੰਦੇ ਦਾ ਇਹ ਬੰਦਾ ਹੈਗਾ ਹਨਾ, ਕਿਵੇਂ ਇਹ ਬਰਖਲਾਫਤ ਕਰਦੇ ਨੇ, ਕਿਵੇਂ ਇਹ ਇਹਨਾਂ ਨੇ ਐਂ ਤਾਂ ਕਰਨਾ। ਠੀਕ ਆ ਬਾਈ ਤੂੰ ਸਹੀ ਕੰਮ ਕਰ ਰਿਹਾ, ਆਪਾਂ ਤਾਂ ਨਸ਼ੇ ਵਿਰੁੱਧ ਹੀ ਲੜਦੇ ਆਂ। ਬਾਕੀ ਜਿਹਦੀ ਇਹ ਗੱਲ ਕਰ ਰਿਹਾ ਉਹਦੇ ਖਿਲਾਫ ਤਾਂ ਬੋਲਣ ਦਾ ਫਰਜ਼ ਹੀ, ਉਹ ਤਾਂ ਬੰਦਾ ਹੀ ਮਾੜਾ। ਉਹ ਤਾਂ ਸਾਡੇ ਜਥੇਦਾਰਾਂ ਨੇ ਵੀ ਕਹਿਤਾ ਡਰਾਮੇਬਾਜ਼ ਹੈ, ਉਹਦਾ ਤਾਂ ਇਹ ਲੈ ਰਿਹਾ ਬਹਾਨਾ।
ਉਹ ਬੰਦੇ ਦਾ ਤਾਂ ਹੈਗਾ ਇਹ ਕੋਈ ਨਸ਼ਾ ਵੇਚਣ ਵਾਲਾ। ਇਹ ਐਂ ਧਮਕੀਆਂ ਦੇ ਦਰ, ਵੈਸੇ ਤਾਂ ਲੋਕ ਬਹੁਤ ਦਿੰਦੇ ਨੇ ਦਰ ਰਾਤ ਮੂੰਹ ਜ਼ਬਾਨੀ ਵੀ ਕਹਿੰਦੇ ਨੇ, ਸੁਨੇਹੇ ਵੀ ਲਵਾਉਂਦੇ ਨੇ ਜੇਲ੍ਹਾਂ 'ਚ ਵੀ, ਪਰ ਯਾਰ ਇਹ ਬੰਦੇ ਨੇ ਸਪੈਸ਼ਲ ਫੋਨ ਕਰਿਆ ਮੈਨੂੰ। ਇਹ ਬੰਦਾ ਪਤਾ ਕਰਕੇ ਦੱਸੋ ਕੌਣ। ਹੁਣ ਮੈਂ ਇਹਨੂੰ ਮੈਸੇਜ ਕਰੀ ਜਾਂਦਾ, ਦੂਆ ਫੋਨ ਨਹੀਂ ਚੱਕਦਾ। ਮੈਂ ਇਹਦਾ ਇੰਟੈਲੀਜੈਂਸ 'ਚ ਵੀ ਨੰਬਰ ਦੇ ਕੇ ਥਾਣੇ 'ਚ ਵੀ ਰਿਪੋਰਟ ਕਰਾ ਕੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਸ਼ੇਅਰ ਕਰ ਦਿਓ ਬਾਈ, ਜੇ ਕਿਸੇ ਨੂੰ ਤਾਂ ਪਤਾ ਹੋਵੇ ਤਾਂ ਮੈਨੂੰ ਦੱਸੋ।